ਪ੍ਰਾਚੀਨ ਮਾਤਾ ਰਾਣੀ ਮੰਦਿਰ ਕਮੇਟੀ, ਯੁਵਾ ਜਾਗਰਣ ਕਮੇਟੀ, NRI, ਸਮੂਹ ਨਗਰ ਪੰਚਾਇਤ ਪਿੰਡ ਰੁੜਕੀ, ਨਗਰ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਦੁਰਗਾ ਅਸ਼ਟਮੀ ਦਾ ਦਿਹਾੜਾ 13 ਅਗਸਤ ਨੂੰ ਪ੍ਰਾਚੀਨ ਮਾਤਾ ਰਾਣੀ ਮੰਦਿਰ ਰੁੜਕੀ ਵਿਖੇ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, 5 ਅਗਸਤ ਤੋਂ 11 ਅਗਸਤ ਤੱਕ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ। 12 ਅਗਸਤ ਨੂੰ ਮੰਦਿਰ ਤੋਂ ਸ਼ੋਭਾ ਯਾਤਰਾ ਕੱਢੀ ਗਈ, ਜੋ ਪੂਰੇ ਪਿੰਡ ਦੀ ਪਰਿਕਰਮਾ ਕਰਨ ਤੋਂ ਬਾਅਦ ਮੰਦਿਰ ਵਿੱਚ ਸਮਾਪਤ ਹੋਈ। ਦੁਰਗਾ ਅਸ਼ਟਮੀ ਵਾਲੇ ਦਿਨ ਸਵੇਰੇ ਹਵਨ ਯੱਗ, ਜਿਸ ਤੋਂ ਬਾਅਦ ਝੰਡੇ ਦੀ ਰਸਮ ਤੇ ਕੰਜਕ ਪੂਜਨ ਉਪਰੰਤ ਭਜਨ ਮੰਡਲੀਆਂ ਵੱਲੋਂ ਮਹਾਮਾਈ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਭੰਡਾਰਾ ਅਟੁੱਟ ਵਰਤਾਇਆ ਗਿਆ। ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਦਾਨੀ ਸੱਜਣਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਮੰਦਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਜਿਸ ਨੇ ਵੀ ਕੋਈ ਦਾਨ ਕਰਨਾ ਹੋਵੇ ਉਹ ਕਮੇਟੀ ਨਾਲ ਸੰਪਰਕ ਕਰ ਸਕਦਾ ਹੈ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਦੁਰਗਾ ਅਸ਼ਟਮੀ ਦੇ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ, ਜੋ ਕਿ ਪਿਛਲੇ ਕੁਝ ਦਿਨਾਂ ਤੋਂ ਮਾਤਾ ਰਾਣੀ ਮੰਦਿਰ ਪਿੰਡ ਰੁੜਕੀ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਮੇਲੇ ਦੀ ਸ਼ੁਰੂਆਤ ਪ੍ਰਭਾਤ ਫੇਰੀਆਂ, 5 ਤਰੀਕ ਤੋਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਹਨ ਅਤੇ 12 ਤਰੀਕ ਨੂੰ ਸ਼ੋਭਾ ਯਾਤਰਾ, ਜੋ ਕਿ ਸਾਰੇ ਪਿੰਡ ਦੇ ਵਿੱਚ ਝੰਡੇ ਦੀ ਪਰਿਕਰਮਾ ਕਰਾਈ ਗਈ, ਜੋਤ ਦੀ ਪਰਿਕਰਮਾ ਕਰਾਈ ਗਈ ਅਤੇ 13 ਤਰੀਕ ਨੂੰ ਅੱਜ ਮਹਾਮਾਈ ਦਾ ਸਵੇਰੇ 10 ਤੋਂ 12 ਹਵਨ ਜੱਗ ਅਤੇ ਉਪਰੰਤ ਝੰਡੇ ਦੀ ਰਸਮ ਅਤੇ ਮਹਾਮਾਈ ਦਾ ਅਟੁੱਟ ਭੰਡਾਰਾ ਚੱਲ ਰਿਹਾ ਹੈ। ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਵੀਰਾਂ ਭੈਣਾਂ ਨੂੰ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਆਪਣਾ ਪੂਰਨ ਸਹਿਯੋਗ ਦਿੱਤਾ ਤੇ ਆਸ ਕਰਦੇ ਹਾਂ ਉਵੇਂ ਹੀ ਹਰ ਸਾਲ ਇਸੇ ਤਰ੍ਹਾਂ ਕਰਦੇ ਰਹੋਗੇ। ਇੱਕ ਮੈਂ ਜ਼ਰੂਰੀ ਬੇਨਤੀ ਕਰਨੀ ਹੈ, ਮੰਦਿਰ ਦਾ ਉਸਾਰੀ ਦਾ ਕੰਮ ਚੱਲ ਰਿਹਾ ਹੈ, ਜੋ ਕਿਸੇ ਵੀ ਮੇਰੇ ਵੀਰ ਨੇ, ਭੈਣ ਨੇ ਆਪਣਾ ਜੋ ਵੀ ਤਿਲ ਫੁੱਲ ਯੋਗਦਾਨ ਪਾਉਣਾ ਹੋਵੇ, ਉਹ ਥੱਲੇ ਸਕਰੀਨ ਦੇ ਉੱਤੇ ਨੰਬਰ ਦੇ ਦਿੱਤੇ ਜਾਣਗੇ ਅਤੇ ਅਕਾਊਂਟ ਨੰਬਰ ਵੀ ਦੇ ਦਿੱਤਾ ਜਾਊਗਾ, ਉਹ ਉਸ ਦੇ ਵਿੱਚ ਪਾ ਸਕਦਾ ਹੈ। ਅਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਮਾਤਾ ਰਾਣੀ ਮੰਦਿਰ ਦੇ ਨਾਮ ਤੋਂ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਹੈ, ਰੁੜਕੀ ਮਾਤਾ ਰਾਣੀ ਮੰਦਿਰ, ਸਾਰੇ ਜਾਣੇ ਉਸ ਨੂੰ ਫੋਲੋ ਕਰੋ ਅਤੇ YouTube ਤੇ ਚੈਨਲ ਬਣਿਆ ਹੋਇਆ ਹੈ @MataRaniMandirRudki/maa, ਸਾਰੇ ਜਾਣੇ ਇਹਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੰਦਿਰ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ऐं क्रीं क्लीं चामुंडाय विच्चे स्वाहा। ॐ ऐं क्रीं क्लीं चामुंडाय विच्चे स्वाहा। ॐ ऐं क्रीं क्लीं चामुंडाय विच्चे स्वाहा। माश्रिताय सर्वदां प्रयाति ॐ स्वाहा। सर्वबाधा प्रशमनं त्रैलोक्यस्याखिलेश्वरि। एमे त्वया कार्यमस्मद्वैरिविनाशनं स्वाहा। सर्वबाधा विनिर्मुक्तो धन धान्य सतान।